ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਿੱਖਿਆ ਮੰਤਰੀ ਹਾਏ ਹਾਏ, ਹਾਏ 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 ਹਾਏ। ਮੁੱਖ ਮੰਤਰੀ ਹਾਏ ਹਾਏ, ਹਾਏ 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 ਹਾਏ। ਆਮ ਆਦਮੀ ਹਾਏ ਹਾਏ, ਹਾਏ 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 ਹਾਏ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਿੱਖਿਆ ਮੰਤਰੀ ਹਾਏ ਹਾਏ, ਹਾਏ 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 ਹਾਏ। ਆਪ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪ ਸਰਕਾਰ ਮੁਰਦਾਬਾਦ। ਮੁਲਾਜ਼ਮਾਂ ਨੂੰ ਅਹ, ਸੜਕਾਂ ਤੇ ਲਿਆਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੈਸਟ ਫੈਕਲਟੀ ਦਾ ਸ਼ੋਸ਼ਣ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਸਾਡਾ ਸ਼ੋ- ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ, ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡੀਆਂ ਮੰਗਾਂ ਪੂਰੀਆਂ ਮੁਲਾਜ਼ਮਾਂ ਨੂੰ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੈਸਟ ਫੈਕਲਟੀ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਗੈਸਟ ਫੈਕਲਟੀ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਦਿਆਰਥੀ ਦੇ ਹੱਕਾਂ ਦਾ
ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, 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 ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ। ਬੰਦ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਇੱਥੇ ਰੱਖ, ਇੱਥੇ ਰੱਖ।
ਬੈਂਸ ਸਾਹਿਬ, ਖਾਸ ਕਰਕੇ ਸਿੱਖਿਆ ਮੰਤਰੀ ਜਿਹੜੇ ਨੇ, ਇਹਨਾਂ ਨੇ ਪਹਿਲਾਂ ਸਰ ਇੱਕ ਲੈਟਰ ਕੱਢਿਆ ਸੀਗਾ ਕਿ ਜਿੰਨੇ ਵੀ ਗੈਸਟ ਫੈਕਲਟੀ ਅਸਿਸਟੈਂਟ ਪ੍ਰੋਫੈਸਰ ਕੰਮ ਕਰਦੇ ਨੇ, ਉਹਨਾਂ ਨੂੰ ਦੋ ਇਅਰ ਦਾ ਟਾਈਮ ਦਿੱਤਾ ਸੀ ਕਿ ਤੁਸੀਂ ਆਪਣੀਆਂ, ਜੇਕਰ ਤੁਹਾਡੇ ਵਿੱਚ ਕੋਈ ਬੰਦਾ ਇਹੋ ਜਿਹਾ ਜਿਹੜਾ ਆਪਣੀ ਯੋਗਤਾ ਨਹੀਂ ਪੂਰੀ ਕਰਦਾ ਤੇ ਉਹ ਆਪਣੀ ਯੋਗਤਾ ਪੂਰੀ ਕਰ ਲੇ। ਅਜੇ ਉਸ ਚੀਜ਼ ਨੂੰ ਵੀ ਦੋ ਸਾਲ ਪੂਰੇ ਨਹੀਂ ਹੋਏ, ਫਿਰ ਸਰਕਾਰ ਨੇ, ਕਾਂਗਰਸ ਸਰਕਾਰ ਵੇਲੇ ਭਰਤੀ ਕੱਢੀ ਗਈ। ਗਿਆਰਾਂ ਸੌ ਅਠਵੰਜਾ ਜਿਹੜੇ ਅਸਿਸਟੈਂਟ ਪ੍ਰੋਫੈਸਰ ਦੀ ਭਰਤੀ ਸੀ, ਜਿਹਦੇ ਵਿੱਚ ਨਿਹਾਇਤ ਹੀ ਜਿਹੜੀਆਂ ਮਿਸਟੇਕਸ ਹੋਣ ਕਰਕੇ ਛਿਆਸੀ ਦੇ ਕਰੀਬ ਜਿਹੜੀਆਂ ਪਟੀਸ਼ਨ ਸੀ ਉਹ ਹਾਈ ਕੋਰਟ ਦੇ ਵਿੱਚ ਦਰਜ ਹੋਈਆਂ, ਜਿਹਦੇ ਵਿੱਚ ਜਿਹੜਾ ਸਿੰਗਲ ਬੈਂਚ ਦਾ ਫੈਸਲਾ ਸੀਗਾ, ਉਹਦੇ ਵਿੱਚ ਇਹਨਾਂ ਨੇ ਜਿਹੜੀ ਐਡਵਰਟਾਈਜ਼ਮੈਂਟ ਸੀ ਉਹਦੀਆਂ ਬਹੁਤ ਧੱਜੀਆਂ ਉਡਾਈਆਂ ਹੋਈਆਂ ਸੀ, ਜਿਹਦੇ ਕਰਕੇ ਭਰਤੀ ਤੇ ਰੱਦ ਹੋਈ ਹੋਈ, ਨਾਲ ਐਡਵਰਟਾਈਜ਼ਮੈਂਟ ਜਿਹੜੀ ਸੀ ਉਹ ਵੀ ਰੱਦ ਕਰ ਦਿੱਤੀ ਗਈ ਹਾਈ ਕੋਰਟ ਵੱਲੋਂ।
ਹੁਣ ਇਹਨਾਂ ਨੇ ਪਤਾ ਨਹੀਂ ਆਪਸ ਵਿੱਚ ਕੀ ਗੰਢ ਤੋਪ ਕਰਕੇ ਉਹਨਾਂ ਨੂੰ ਡਬਲ ਬੈਂਚ ਦੇ ਉੱਤੇ ਐਲਪੀਏ ਦੇ ਨਾਲ ਗਵਰਨਮੈਂਟ ਜਿਹੜੀ ਹੈ ਉਹਨਾਂ ਦਾ ਫੇਵਰ ਕਰਕੇ, ਜਦ ਕਿ ਇਹਨਾਂ ਨੇ ਖੁਦ ਕੈਬਨਿਟ ਦੇ ਵਿੱਚ ਇਹ ਚੀਜ਼ ਮੰਨੀ ਹੋਈ ਆ, ਚਾਹੇ ਉਹ ਸਪੀਕਰ ਸਾਹਿਬ ਨੇ, ਚਾਹੇ ਉਹ ਬੈਂਸ ਸਾਹਿਬ ਨੇ, ਕਿ ਸਰਕਾਰ ਨੇ ਜਿਹੜੀ ਇਹ ਭਰਤੀ ਕਾਂਗਰਸ ਵੇਲੇ ਕੀਤੀ ਸੀ, ਇਹਦੇ ਵਿੱਚ ਬਹੁਤ ਸਾਰੀਆਂ ਊਣਤਾਈਆਂ ਨੇ, ਪੇਪਰ ਲੀਕ ਹੋਏ ਨੇ, ਬਕਾਇਦਾ ਸਾਰੇ ਪ੍ਰੂਫ ਉੱਥੇ ਪ੍ਰੂਵ ਹੋ ਗਏ ਨੇ ਹਾਈ ਕੋਰਟ ਦੇ ਵਿੱਚ, ਤਾਂ ਵੀ ਉਹ ਭਰਤੀ ਜਿਹੜੀ ਆ ਉਹ ਬਹਾਲ ਕੀਤੀ ਗਈ ਆ ਔਰ ਇਹਨਾਂ ਨੂੰ ਰਾਤ ਦੇ ਦੋ ਦੋ ਵਜੇ ਤੱਕ ਜਿਹੜਾ ਜੁਆਇਨ ਹੈ ਉਹ ਕਰਵਾਇਆ ਗਿਆ। ਅਸੀਂ ਇਹਨਾਂ ਦੇ ਵਿਰੋਧੀ ਨਹੀਂ ਆ, ਪਰ ਇਹ ਆ ਕਿ ਕਿਹੜੀ ਉਹ ਜੁਆਇਨਿੰਗ ਹੈ ਜਿਹੜੀ ਰਾਤ ਦੇ ਦੋ ਦੋ ਵਜੇ ਹੁੰਦੀ ਹੈ ਔਰ ਉਹ ਵੀ ਸੰਡੇ ਵਾਲੇ ਦਿਨ? ਸੈਟਰਡੇ ਸੰਡੇ ਡੀਪੀਆਈ ਆਫ ਹੁੰਦਾ ਹੈ, ਉਸ ਦਿਨ ਛੁੱਟੀ ਹੁੰਦੀ ਹੈ, ਪਰ ਇਹਨਾਂ ਨੇ ਡੀਪੀਆਈ ਨੂੰ ਇਨਸਟਰਕਸ਼ਨ ਦੇ ਦਿੱਤੀਆਂ ਕਿ ਤੁਸੀਂ ਖੋਲ ਦਿਓ। ਕੀ ਇਹਨਾਂ ਨੂੰ ਗੈਸਟ ਫੈਕਲਟੀ ਲੈਕਚਰਰਸ ਨਹੀਂ ਦਿਖੇ, ਜਿਨ੍ਹਾਂ ਦੇ ਵੀਹ ਵੀਹ ਬਾਈ ਬਾਈ ਸਾਲ ਹੋ ਗਏ ਕੰਮ ਕਰਦਿਆਂ? ਉਹਨਾਂ ਲਈ ਇੱਕ ਦੋ ਘੰਟੇ ਦਾ ਵਕਤ ਨਹੀਂ ਸਰ ਲੱਗਦਾ ਕਿ ਜਿਹਦੇ ਵਿੱਚ ਇੱਕ ਮੀਟਿੰਗ ਕਰ ਲੈਣ ਪੈਨਲ, ਸਾਡੇ ਸਾਰੇ ਨੁਮਾਇੰਦਿਆਂ ਨੂੰ ਬੁਲਾ ਕੇ, ਔਰ ਉਹਦੇ ਵਿੱਚ ਇਹ ਡਿਸਾਈਡ ਕਰ ਲੈਣ ਕਿ ਹਾਂ, ਇਹ ਪਾਲਿਸੀ ਦੇ ਤਹਿਤ ਅਸੀਂ ਤੁਹਾਨੂੰ ਜਿਹੜੀਆਂ ਉਮਰ ਹੱਦ ਸਾਰੇ ਬੰਦੇ ਪੂਰੇ ਕਰ ਚੁੱਕੇ ਆਲਮੋਸਟ ਸਾਰੇ ਤਰਤਾਲੀ, ਪੰਜ, ਉਣਤਾਲੀ, ਪੰਜਾਹ, ਇਵਨ then ਕਈ ਲੋਕ ਹੈਗੇ, ਉਹਨਾਂ ਦੇ ਬੱਚੇ ਜਿਹੜੇ ਨੇ ਉਹ ਲੋਕ ਹੁਣ ਉਹਨਾਂ ਨੂੰ ਸੈਟਲ ਕਰਨਗੇ, ਆਪਣੇ ਬੱਚਿਆਂ ਦਾ ਫਿਊਚਰ ਵੇਖਣਗੇ ਕਿ ਬੱਚੇ ਅੱਗੋਂ ਸਾਨੂੰ ਸਵਾਲ ਕਰਨਗੇ ਕਿ ਸਾਡੇ ਪੇਰੈਂਟਸ ਹੀ ਅਜੇ ਸੇਫ ਨਹੀਂ ਹੈਗੇ। ਇਹ ਹੁਣ ਇੱਥੇ ਵਿਦਿਆਰਥੀ ਬੈਠੇ ਨੇ। ਅਸੀਂ ਅਸੀਂ ਇਹ ਮੰਨਦੇ ਹਾਂ ਕਿ ਜਿਹੜਾ ਅਧਿਆਪਕ ਹੈ ਉਹ ਸਮਾਜ ਦਾ ਨਿਰਮਾਤਾ ਹੈ, ਉਹਨੇ ਸਮਾਜ ਨੂੰ ਸਿਰਜਣਾ ਹੈ।
ਪ੍ਰੋਫੈਸਰ ਹਰਜੀਤ ਸਿੰਘ, ਗਵਰਨਮੈਂਟ ਕਾਲਜ ਗੁਰਦਾਸਪੁਰ। ਅਸੀਂ ਪਿਛਲੇ ਕਾਫੀ ਲੰਮੇ ਅਰਸੇ ਤੋਂ ਇੱਥੇ ਜਿਹੜੇ as a guest faculty professor ਜਿਹੜੇ ਪੜ੍ਹਾ ਰਹੇ ਹਾਂ ਤੇ ਪਰੰਤੂ ਹੁਣ ਸਰਕਾਰ ਨੇ ਜਿਹੜੀਆਂ ਨਵੀਆਂ ਪੋਸਟਾਂ ਕੱਢੀਆਂ ਸੀਗੀਆਂ ਗਿਆਰਾਂ ਸੌ ਅਠਵੰਜਾ, ਜਿਹਦੇ ਵਿੱਚ ਇੱਕ ਹਜ਼ਾਰ ਇਕਾਨਵੇਂ ਟੀਚਰ ਸੀਗੇ ਤੇ ਸਤਾਹਠ ਜਿਹੜੇ ਲਾਇਬ੍ਰੇਰੀਅਨ ਸਨ। ਪਰੰਤੂ ਸਰਕਾਰ, ਪਿਛਲੀ ਕਾਂਗਰਸ ਸਰਕਾਰ ਨੇ ਜਲਦੀ ਜਲਦੀ ਦੇ ਵਿੱਚ ਉਹ ਪੋਸਟਾਂ ਕੱਢੀਆਂ ਵੋਟਾਂ ਦੇ ਵਿੱਚ ਜਿਹੜਾ ਵੋਟਾਂ ਦੇ ਵਿੱਚ ਜਿਹੜਾ ਲਾਹਾ ਲੈਣ ਦੇ ਲਈ, ਪਰੰਤੂ ਉਸ ਭਰਤੀ ਪ੍ਰਕਿਰਿਆ ਦੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਖਾਮੀਆਂ ਕਮੀਆਂ ਸੀਗੀਆਂ, ਜਿਸ ਦੇ ਅਗੇਂਸਟ ਜਿਹੜਾ ਹਾਈ ਕੋਰਟ ਦੇ ਵਿੱਚ ਜਿਹੜਾ ਅਪੀਲ ਕੀਤੀ ਗਈ ਸੀਗੀ ਤੇ ਸਿੰਗਲ ਬੈਂਚ ਦੁਆਰਾ ਜਿਹੜੀਆਂ ਪੋਸਟਾਂ ਨੂੰ ਕੁਐਸ਼ ਕਰ ਦਿੱਤਾ ਗਿਆ ਸੀਗਾ। ਪਰੰਤੂ ਉਹਨਾਂ ਦੁਬਾਰਾ ਐਲਪੀਏ ਪਾਈ, ਜਿਸ ਦੇ ਵਿੱਚ ਸਰਕਾਰ ਨੇ ਉਹਨਾਂ ਦਾ ਜਿਹੜਾ ਸਾਥ ਦਿੱਤਾ ਤੇ ਉਹ ਡਬਲ ਬੈਂਚ ਨੇ ਜਿਹੜਾ ਫੈਸਲਾ ਹੈ ਉਹਨਾਂ ਦੇ ਹੱਕ ਦੇ ਵਿੱਚ ਕਰ ਦਿੱਤਾ ਹੈ। ਅਸੀਂ ਉਹਨਾਂ ਗਿਆਰਾਂ ਸੌ ਅਠਵੰਜਾ ਦਾ ਜਿਹੜਾ ਵਿਰੋਧ ਨਹੀਂ ਕਰਦੇ, ਅਸੀਂ ਚਾਹੁੰਦੇ ਹਾਂ ਵੀ ਉਹ ਗਿਆਰਾਂ ਸੌ ਅਠਵੰਜਾ ਵੀ ਜਿਹੜੇ ਆਉਣ, ਕਾਲਜਾਂ ਦੇ ਵਿੱਚ ਆਉਣ, ਪਰੰਤੂ ਉਸ ਤੋਂ ਪਹਿਲਾਂ ਜਿਹੜੀ ਗਵਰਨਮੈਂਟ ਕਾਲਜ ਦੇ ਵਿੱਚ ਜਿਹੜੇ ਲੰਮੇ ਅਰਸੇ ਤੋਂ ਗੈਸਟ ਫੈਕਲਟੀ ਜਿਹੜੇ ਕੰਮ ਕਰ ਰਹੇ ਨੇ, ਉਹਨਾਂ ਨੂੰ ਜਿਹੜਾ ਸੁਰੱਖਿਅਤ ਕੀਤਾ ਜਾਵੇ। ਸਰਕਾਰ ਨੇ ਇੱਕਦਮ ਹੁਣ ਫਰਮਾਨ ਜਿਹੜਾ ਜਾਰੀ ਕਰਕੇ, ਪਹਿਲਾਂ ਇਹ ਕਹਿ ਰਹੇ ਸੀਗੇ ਵੀ ਗੈਸਟ ਫੈਕਲਟੀ ਪੋਸਟਾਂ ਨੂੰ ਵੀ ਭਰਿਆ ਹੋਇਆ ਮੰਨਿਆ ਜਾਵੇਗਾ, ਪਰੰਤੂ ਇੱਕਦਮ ਇਹਨਾਂ ਨੇ ਇਹ ਗੱਲ ਕਹਿੰਦਿਆਂ ਹੋਇਆਂ ਕਿ ਗੈਸਟ ਫੈਕਲਟੀ ਦੀਆਂ ਜਿਹੜੀਆਂ ਪੋਸਟਾਂ ਨੂੰ ਵੇਕੈਂਟ ਸਮਝਦਿਆਂ ਹੋਇਆਂ ਉਹਨਾਂ ਦੀ ਥਾਂ ਤੇ ਜਿਹੜੇ ਨਵੇਂ ਟੀਚਰਾਂ ਨੂੰ ਜਿਹੜਾ ਜੁਆਇਨ ਕਰਵਾ ਦਿੱਤਾ। ਜਿਹੜੇ ਜ਼ਿਆਦਾਤਰ ਟੀਚਰ ਨੇ ਜਿਹੜੇ, ਉਹ ਆਪਣੀ ਹੁਣ ਜਿਹੜੀ ਨਵੀਂ ਨੌਕਰੀ ਲੱਗਣ ਦੀ ਉਮਰ ਹੈ ਜਿਹੜੀ ਉਹ ਵਹਾ ਚੁੱਕੇ ਨੇ ਤੇ ਅੱਜ ਜੇਕਰ ਉਹ ਸੜਕਾਂ ਤੇ ਜੇਕਰ ਆ ਗਏ ਤੇ ਉਹਨਾਂ ਦੇ ਬੱਚੇ ਜਿਹੜੇ ਆ ਉਹ ਵੀ ਜਿਹੜੇ ਰੁੱਲ ਜਾਣਗੇ, ਪਰਿਵਾਰ ਇਹਨਾਂ ਦੇ ਸਿਰਾਂ ਤੇ ਜਿਹੜੇ ਚੱਲ ਜਾਣਗੇ, ਜਿਹਦੇ ਲਈ ਇਹਨਾਂ ਦੀ ਕਾਫੀ ਸਾਰੀਆਂ ਜਿਹੜੀਆਂ ਮੁਸ਼ਕਲਾਂ ਹੋਣਗੀਆਂ। ਇਸ ਕਰਕੇ ਹੀ ਸਰਕਾਰ ਤੋਂ ਅਪੀਲ ਕਰਦੇ ਹਾਂ, ਮੰਗ ਕਰਦੇ ਹਾਂ ਕਿ ਗੈਸਟ ਫੈਕਲਟੀ ਦਾ ਜਿਹੜਾ ਭਵਿੱਖ ਹੈ ਉਹਨੂੰ ਜਿਹੜਾ ਸੁਰੱਖਿਅਤ ਜਿਹੜਾ ਕੀਤਾ ਜਾਵੇ। ਧੰਨਵਾਦ।